ਸਾਰਾ ਕੁਝ ਹੋ ਗਿਆ।
ਬੁਲਵਾਓ ਉਹਦੇ ਕੋਲੋਂ।
ਉਹ ਕਹਿੰਦਾ ਉਹ ਅਖਬਾਰ ਦਾ ਹੀ ਆਖਦਾ ਉਹਨੇ ਕਹਿਤਾ ਸਾਰਾ ਕੁਝ।
ਬੁਲਵਾਓ
ਉਹ ਤਾਂ ਮੈਨੂੰ ਜਿੱਥੇ ਕਹੋਗੇ ਮੈਂ ਸੱਚਾਈ ਕਹੂੰਗਾ।
ਗੁਰਦੀਪ ਰੰਧਾਵਾ ਦੀ ਦਾਰੂ
ਆ ਨੌ ਸੌ ਕਿੰਨੀ, ਨੌ ਸੌ ਪੇਟੀ ਆ ਨਾ? ਨੌ ਸੌ ਪੇਟੀ ਸ਼ਰਾਬ ਦੀ।
ਉਹ ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੱਥੇ ਕਿਧਰ? ਇੱਕ ਮਿੰਟ, ਇਹ ਤੋਂ ਬੁਲਵਾਓ ਇਹ ਤੋਂ।
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ।
ਕਿਹਦੀ ਕਿਹਦੀ ਸ਼ਰਾਬ ਹੈ?
ਭਾਜੀ, ਅਸੀਂ ਨਾਲੇ ਲਏ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਦੀ ਉੱਥੇ ਜਾਣੀ ਉਹ ਧਾਰੀਵਾਲ ਨੇ।
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, aam admi party.
ਕਿਹਨੇ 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 ਭਜਵਾਈ ਹੈ?
ਭਜਵਾਈ ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ ਹਾਂ।
ਇਹਦਾ ਵਿਚਾਰੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
ਨੌ ਸੌ ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਪੂਰਾ ਨਾਂ ਲਓ ਉਹਨਾਂ ਦਾ।
ਨਾਲ ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ, ਜਿਹੜੇ ਬੰਦੇ ਭੇਜੇ ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ।
ਕਿੱਥੇ ਕਢਾਈ, ਕਿੱਥੇ? ਅੱਛਾ।
ਨੇ ਟਿਕਾਣਾ ਬ- ਬਟਾਲਾ ਬਾਈਪਾਸ ਦੱਸਿਆ ਸੀ ਕਿੱਥੇ ਲੈ ਕੇ ਜਾਣੀ ਹੈ?
ਬਾਈਪਾਸ ਤੇ ਦੱਸਿਆ ਗਾੜੀ ਦਾ ਨੀ ਮੈਨੂੰ ਪਤਾ, ਜੋ ਹੁੰਦਾ ਤੇ ਤੁਹਾਨੂੰ ਮੈਂ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਤੁਸੀਂ
ਕਿੱਥੇ ਬਾ ਉਹ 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 ਪੁਲਿਸ ਨੂੰ ਹੀ ਦਵਾਂਗੇ।
ਉਹ ਨੰਬਰ ਲਓ ਮੈਂ ਲੱਗ ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ।
ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਗੱਡੀ ਜਿਹੜੀ ਹੈ ਨਾ, ਵਾਹਨ ਚਲਾਓ।
ਹਾਂ।
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ।
ਇੱਥੇ ਸੁੱਟੋ ਯਾਰ, ਇੱਥੇ ਸੁੱਟੋ। ਆਓ ਯਾਰ ਸਾਰੇ ਜਣੇ ਆਓ, ਆਓ ਸਾਰੇ।
ਚਲੋ ਚਲ।
ਲਓ ਧੱਕਾ ਇਹਨੂੰ।
ਕਹਿੰਦੇ
ਨਾਲ ਬੈਠੋ, ਨਾਲ ਬੈਠੋ। ਫਿਰ ਰਸਤੇ ਦਾ ਸਾਈਡ ਤੇ ਕਰਵਾ ਲਓ।
ਨਹੀਂ, ਉਹ ਨਾਲ ਹੀ ਅੱਗੇ।
ਲੋਕੇਸ਼ਨ ਪੁੱਛੋ।
ਆਪਾਂ ਟਰੱਕ ਆਪਾਂ ਇੱਥੋਂ
ਕਿਵੇਂ ਸਹੀ ਗੱਲ ਹੈ। ਅਵਾਨ ਜੀ ਤਾਰ ਦੇ ਯਾਰ,
ਇੱਥੇ ਸਿੱਟਾਂਗੇ ਯਾਰ।
ਥੱਲੇ ਤਾਰ ਤੇ ਟਾਇਰ। ਗੱਡੀ ਨਾਲ ਪਲਟ ਜੇ ਰਾਮ ਨਾਲ।
ਪਿੱਛੇ ਹੋ ਜਾਓ ਓਏ, ਇੱਧਰ ਪਿੱਛੇ ਹੋ ਜਾਓ।
ਕੀ ਹੋਇਆ?
ਪਹਿਲਾਂ ਤੇ ਉਹਨੂੰ ਨਾ ਤੂੰ ਨਾ ਬੋਲ।
ਕੋਈ ਇਹਨਾਂ ਰੋਟੀ ਰੋਟੀ ਖਵਾਓ, ਤੁਸੀਂ ਇਹਨਾਂ ਰੋਟੀ ਰੋਟੀ ਖਵਾਓ। ਸਾਰਾ ਕੁਝ ਹੋ ਗਿਆ।
ਬੁਲਵਾਓ ਉਹਦੇ ਕੋਲੋਂ।
ਉਹ ਕਹਿੰਦਾ ਉਹ ਖਵਾਤਾ ਹੀ ਆਖਤਾ ਉਹਨੇ, ਕਹਿਤਾ ਸਾਰਾ ਕੁਝ। ਉਹ ਤਾਂ ਮੈਨੂੰ ਜਿੱਥੇ ਕਹੋਗੇ ਮੈਂ ਸੱਚਾਈ ਕਹੂੰਗਾ।
ਗੁਰਦੀਪ ਰੰਧਾਵਾ ਦੀ ਦਾਰੂ
ਆ ਨੌ ਸੌ ਕਿੰਨੀ, ਨੌ ਸੌ ਪੇਟੀ ਆ ਨਾ? ਨੌ ਸੌ ਪੇਟੀ ਸ਼ਰਾਬ ਦੀ।
ਉਹ ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੱਥੇ ਕਿਧਰ? ਇੱਕ ਮਿੰਟ, ਇਹ ਤੋਂ ਬੁਲਵਾਓ ਇਹ ਤੋਂ।
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ।
ਕਿਹਦੀ ਕਿਹਦੀ ਸ਼ਰਾਬ ਹੈ?
ਉਹ ਭਾਜੀ, ਅਸੀਂ ਨਾਲੇ ਲਏ ਇਹ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਦੀ ਉੱਥੇ ਜਾਣੀ ਉਹ ਧਾਲੀਵਾਲ ਨੇ।
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, aam admi party.
ਕਿਹਨੇ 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 ਭਜਵਾਈ ਹੈ?
ਅਜੇ ਭਾਈ, ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ ਹਾਂ।
ਇਹਦਾ ਵਿਚਾਰੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
ਇਹ ਬੈਕ ਕਰਦੇ ਆ, ਇਹ ਬੈਕ।
ਨੌ ਸੌ ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਪੂਰਾ ਨਾਂ ਲਓ ਉਹਨਾਂ ਦਾ। ਕਿੱਥੇ ਕਢਾਈ, ਕਿੱਥੇ?
ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ, ਜਿਹੜੇ ਬੰਦੇ ਭੇਜੇ ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ।
ਅੱਛਾ।
ਨੇ ਟਿਕਾਣਾ ਬ- ਬਟਾਲਾ ਬਾਈਪਾਸ ਦੱਸਿਆ ਸੀ, ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ ਗਾੜੀ ਦਾ ਮੈਨੂੰ ਪਤਾ ਜੋ ਹੁੰਦਾ ਤੇ ਤੁਹਾਨੂੰ ਮੈਂ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਤੁਸੀਂ
ਕਿੱਥੇ ਬਾ ਉਹ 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 ਪੁਲਿਸ ਨੂੰ ਹੀ ਦਵਾਂਗੇ।
ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ। ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਗੱਡੀ ਜਿਹੜੀ ਹੈ ਨਾ ਵਾਹਨ ਚਲਾਓ।
ਹਾਂ।
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ।
ਇੱਥੇ ਸੁੱਟੋ ਯਾਰ, ਇੱਥੇ ਸੁੱਟੋ। ਆਓ ਯਾਰ ਸਾਰੇ ਜਣੇ ਆਓ, ਆਓ ਸਾਰੇ ਜਣੇ।
ਚਲੋ ਚਲ।
ਲਓ ਧੱਕਾ ਇਹਨੂੰ।
ਕਹਿੰਦੇ
ਸ਼ਰਾਬ ਬੜੀ ਭਾਰੀ ਓਏ। ਫਿਰ ਰਸਤੇ ਦਾ ਸਾਈਡ ਤੇ ਕਰਵਾ ਲਓ।
ਉਹਦੇ ਨਾਲ ਵਾਲੇ ਬੰਦੇ।
ਇੱਕ ਨੰਬਰ।
ਦੋ ਗੱਡੀਆਂ ਇੱਥੇ ਲਾਓ।
ਲੋਕੇਸ਼ਨ ਪੁੱਛੋ।
ਨਹੀਂ, ਆਪਾਂ ਟਰੱਕ ਹੀ ਆਪਾਂ ਇੱਥੋਂ
ਸਹੀ ਗੱਲ ਆ। ਅਵਾਨ ਜੀ ਤਾਰ ਦੇ ਯਾਰ,
ਇੱਥੇ ਸਿੱਟਾਂਗੇ ਯਾਰ।
ਥੱਲੇ ਤਾਰ ਤੇ ਟਾਇਰ। ਗੱਡੀ ਨਾਲ ਪਲਟ ਜੇ ਆਰਾਮ ਨਾਲ।
ਪਿੱਛੇ ਹੋ ਜਾਓ ਓਏ, ਇੱਧਰ ਪਿੱਛੇ ਹੋ ਜਾਓ।
ਕੀ ਹੋਇਆ?
ਪਹਿਲਾਂ ਤੇ ਉਹਨੂੰ ਨਾ ਤੂੰ ਨਾ ਬੋਲ।
ਕੋਈ ਇਹਨਾਂ ਰੋਟੀ ਰੋਟੀ ਖਵਾਓ, ਤੁਸੀਂ ਇਹਨਾਂ ਰੋਟੀ ਰੋਟੀ ਖਵਾਓ।